ਤਾਂ ਜੀ ਵੀ ਅੱਜ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਮੈਮੋਰੰਡਮ ਦੇਣ ਗਏ ਸੀ ਵੀ ਜਿਹੜਾ ਗੜ੍ਹਸ਼ੰਕਰ ਆ, ਅਸੀਂ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦੇਣਾ ਹੁਸ਼ਿਆਰਪੁਰ ਨਾਲੋਂ। ਤੇ ਉੱਥੇ ਉਹਨਾਂ ਨੇ ਜੈ ਕਿਸ਼ਨ ਰੋੜੀ ਨਾਲ ਫੋਨ ਤੇ ਗੱਲ ਕੀਤੀ, ਜਿੱਥੋਂ ਇੱਕ ਕਲੀਅਰ ਮੈਸੇਜ ਸਾਰਿਆਂ ਵੱਲੋਂ ਸੁਣਿਆ ਗਿਆ ਵੀ ਉਹਨਾਂ ਨੇ ਕਲੀਅਰ ਕੱਟ ਕਿਹਾ ਵੀ ਗੜ੍ਹਸ਼ੰਕਰ ਜਿਹੜਾ ਆ, ਇਹ ਅਨੰਦਪੁਰ ਸਾਹਿਬ ਨਾਲ ਹੀ ਚਲੇ ਜਾਣਾ। ਇਹਦਾ ਮਤਲਬ ਸਰਕਾਰ ਦੀ ਮਨਸ਼ਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ, ਜਿਵੇਂ ਕਿ ਪਹਿਲਾਂ ਕਿਹਾ ਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ, ਪਰ ਹੁਸ਼ਿਆਰਪੁਰ ਵਾਲੋਂ ਗੜ੍ਹਸ਼ੰਕਰ ਨਹੀਂ ਤੋੜ ਦੇਵਾਂਗੇ। ਜਿਵੇਂ ਕੱਲ ਅਸੀਂ ਖੁਰਾਲਗੜ੍ਹ ਸਾਹਿਬ ਸੰਤਾਂ ਕੋਲ ਜਾ ਕੇ ਆਏ ਸੀ ਔਰ ਸੰਤਾਂ ਦਾ ਵੀ ਕਲੀਅਰ ਕੱਟ ਮੈਸੇਜ ਸੀਗਾ ਵੀ ਖੁਰਾਲਗੜ੍ਹ ਸਾਹਿਬ ਦੇ ਜਿਹੜੇ ਸੈਂਟੀਮੈਂਟਸ ਆ, ਜਿਹੜੀਆਂ ਉਹਨਾਂ ਦੀਆਂ ਸੰਗਤਾਂ ਦੇ ਸੈਂਟੀਮੈਂਟਸ ਆ, ਜਿਹੜੇ ਉੱਥੇ ਤੀਹ ਪੈਂਤੀ ਪਿੰਡ ਆ ਉਹਨਾਂ ਦੇ ਸੈਂਟੀਮੈਂਟਸ ਆ, ਉਹ ਚਾਹੁੰਦੇ ਆ ਵੀ ਅਸੀਂ ਤਹਿਸੀਲ ਗੜ੍ਹਸ਼ੰਕਰ ਨਾਲ ਰਹੀਏ ਤਾਂ ਤਹਿਸੀਲ ਗੜ੍ਹਸ਼ੰਕਰ ਜਿਹੜੀ ਹੁਸ਼ਿਆਰਪੁਰ ਨਾਲ ਰਹੀਏ। ਇਹ ਦੱਬੇ ਪੈਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਹੁਸ਼ਿਆਰਪੁਰ ਦਾ ਕਟਾਵ ਕਰਨ ਦੀ ਸੋਚਦੇ ਪਏ ਆ, ਜਿਹੜਾ ਬਹੁਤ ਹੀ ਗਲਤ ਹੈ। ਸਾਰੇ ਦੇ ਸਾਰੇ ਆਪ ਦੇ ਐਮਐਲਏ ਮਚਲੇ ਬਣੇ ਹੋਏ ਆ, ਸਾਰਿਆਂ ਨੂੰ ਪਤਾ ਆ, ਜੈ ਕਿਸ਼ਨ ਰੋੜੀ ਨੂੰ ਬਿਲਕੁਲ ਪਤਾ ਵੀ ਗੜ੍ਹਸ਼ੰਕਰ ਕੱਟਿਆ ਜਾ ਰਿਹਾ ਔਰ ਉਹ ਆਪਣੇ ਲੋਕਾਂ ਨਾਲ ਧੋਖਾ ਕਰਦਾ ਪਿਆ। ਉਹਦੇ ਉਹਨਾਂ ਦੇ ਆਪਣੇ ਇਹਦੇ ਤੋਂ ਨਿੱਜੀ ਕੀ ਫਾਇਦਾ ਹੈ, ਅਸੀਂ ਨਹੀਂ ਕਹਿ ਸਕਦੇ, ਪਰ ਇੱਕ ਕਲੀਅਰ ਕੱਟ ਮੈਸੇਜ ਆ ਗਿਆ ਵੀ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ, ਉਹ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟਣ ਜਾ ਰਿਹਾ, ਜਿਹੜਾ ਕਿ ਬਿਲਕੁਲ ਸਰਾਸਰ ਧੱਕਾ ਲੋਕਾਂ ਨਾਲ।
ਕੀ ਲੱਗਦਾ ਕਾਰਨ ਕੀ ਹੈ? ਕਿਉਂਕਿ ਪਹਿਲਾਂ ਨਵੇਂ ਸ਼ਹਿਰ ਦੇ ਨਾਲ ਕਿਹਾ ਜਾ ਰਿਹਾ ਸੀ, ਹੁਣ ਅਨੰਦਪੁਰ ਸਾਹਿਬ ਨਾਲ।
ਗੱਲ ਇਦਾਂ ਨਾ ਜੀ ਵੀ ਇਹਨਾਂ ਨੂੰ ਹੋਰ ਕੋਈ ਨਹੀਂ, ਇਹਨਾਂ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਹੀ ਲੱਗਦਾ ਤੋੜ ਮਰੋੜ ਨੂੰ। ਅਸੀਂ ਕਹਿੰਦੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿਓ, ਉਸੇ ਤਰਜ਼ ਤੇ ਬਣਾ ਦਿਓ ਜਿੱਦਾਂ ਮਲੇਰਕੋਟਲਾ ਬਣਾਇਆ, ਜਿੱਦਾਂ ਪਠਾਨਕੋਟ ਬਣਾਇਆ। ਮਤਲਬ ਜਿੰਨਾ ਏਰੀਆ ਉਹਨਾਂ ਕੋਲ ਹੈਗਾ ਉਹਨਾਂ ਕੋਲ ਦੇ ਦਿਓ। ਅੱਜ ਤੱਕ ਸਰਕਾਰ ਕੋਲ ਡਿਪਟੀ ਕਮਿਸ਼ਨਰ ਤੇ ਮਲੇਰਕੋਟਲੇ ਦੇ ਨਹੀਂ ਹੋਇਆ, ਅੱਜ ਤੱਕ ਸਰਕਾਰ ਕੋਲ ਸੈਸ਼ਨ ਕੋਰਟ ਤਾਂ ਦੇ ਨਹੀਂ ਹੋਈ ਮਲੇਰਕੋਟਲੇ, ਅੱਜ ਤੱਕ ਸਰਕਾਰ ਕੋਲੋਂ ਅਫਸਰਾਂ ਦੀ ਵਿਵਸਥਾ ਹੀ ਨਹੀਂ ਕੀਤੀ ਗਈ ਮਲੇਰਕੋਟਲੇ। ਉੱਥੇ ਪਹਿਲਾਂ ਉੱਥੇ ਇਨਫਰਾਸਟ੍ਰਕਚਰ ਪੂਰਾ ਕਰ ਲਓ, ਫਿਰ ਦੂਜੇ ਜ਼ਿਲ੍ਹਿਆਂ ਨੂੰ ਬਣਾ ਦਿਓ।
ਪਰ ਲੱਗਦਾ ਨਹੀਂ ਸੋਚੀ ਸਮਝੀ ਸਾਜ਼ਿਸ਼ ਕੀਤੀ ਜਾ ਰਹੀ? ਉਹ ਪਹਿਲਾਂ ਕਹਿ ਰਿਹਾ ਕਿ ਸਾਨੂੰ ਪਤਾ ਨਹੀਂ ਹੈਗਾ।
ਇੱਕ ਇੱਕ ਮੈਸੇਜ ਇਹ ਦੇਣਾ ਚਾਹੁੰਦੇ ਆ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਵੀ ਸਾਰੀਆਂ ਲੀਡਰਾਂ ਦੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਸਾਡੀ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਦਰਵਾਜ਼ੇ ਜੇ ਉਹਨਾਂ ਨੇ ਲੋਕਾਂ ਦਾ ਸਾਥ ਨਹੀਂ ਦੇਣਾ, ਸਾਰਿਆਂ ਲਈ ਬੰਦ ਕਰ ਦਿੱਤੇ ਜਾਣਗੇ। ਅਸੀਂ ਸਾਰਿਆਂ ਦਾ ਬਾਈਕਾਟ ਕਰਾਂਗੇ।
ਇੱਕ ਕੁਝ ਲੋਕ ਕੁਝ ਲੋਕਾਂ ਨੂੰ ਇਹਦੇ ਬਾਰੇ ਨਹੀਂ ਸੀ ਪੂਰੀ ਜਾਣਕਾਰੀ ਕਿ ਆਖਿਰ ਇਸ ਨਾਲ ਨੁਕਸਾਨ ਕੀ ਹੋਏਗਾ।
ਇਹ ਨੁਕਸਾਨ ਇਹ ਆ ਜੀ, ਜਿਵੇਂ ਚੱਬੇਵਾਲ ਦਾ ਏਰੀਆ, ਉਹਨੂੰ ਬਿਸ਼ੋਈ ਦਾ ਏਰੀਆ, ਉਹਨੂੰ ਹੁਸ਼ਿਆਰਪੁਰ ਆਉਣ ਲਈ ਕਿੰਨਾ ਟਾਈਮ ਲੱਗਦਾ, ਔਰ ਉਹ ਲੋਕ ਜਿਹੜੇ ਹੁਸ਼ਿਆਰਪੁਰ ਪੰਦਰਾਂ ਵੀਹ ਮਿੰਟ ਚ ਪਹੁੰਚ ਜਾਂਦੇ ਆ, ਉਹਨਾਂ ਨੂੰ ਅਨੰਦਪੁਰ ਸਾਹਿਬ ਜਾਣ ਲਈ ਦੋ ਘੰਟੇ ਲੱਗਣਗੇ। ਅਸੀਂ ਪਹਿਲਾਂ ਕਿਹਾ ਸੀ ਵੀ ਕਮ ਸੇ ਕਮ ਜੇ ਸਰਕਾਰਾਂ ਨੇ ਇਹ ਕੰਮ ਕਰਨੇ ਆ ਤਾਂ ਉਹ ਲੋਕਾਂ ਦੀ ਰਾਏ ਤਾਂ ਲੈ ਲਓ। ਇੱਥੇ ਤਾਂ ਇੰਨਾ ਵੀ ਲੋਕਾਂ ਨੂੰ ਹੱਕ ਨਹੀਂ ਰਿਹਾ ਇਸ ਸਰਕਾਰ 'ਚ ਵੀ ਲੋਕਾਂ ਦੀ ਰਾਏ ਲੈ ਲਈ ਜਾਵੇ।
ਪਰ ਪਹਿਲਾਂ ਦੇਖਿਆ ਜਾਵੇ, ਪਹਿਲਾਂ ਇਹੀ ਐਮਐਲਏ ਸਾਰੇ ਕਹਿੰਦੇ ਕਿ ਨਹੀਂ, ਇਹ ਤਾਂ ਸਾਡੇ ਧਿਆਨ 'ਚ ਨਹੀਂ ਹੈ, ਨਹੀਂ ਬਣਾਈ ਜਾ ਰਹੀ, ਪਰ ਲੱਗਦਾ ਸੋਚੀ ਸਮਝੀ ਸਾਜ਼ਿਸ਼ ਹੈ।
ਤੁਸੀਂ ਪ੍ਰੈਸ ਰਿਪੋਰਟਰ ਤੋਂ ਭਰਾ ਸਾਰੇ ਉੱਥੇ ਖੜੇ ਸੀ ਜਦੋਂ ਰੋੜੀ ਸਾਹਿਬ ਨਾਲ ਗੱਲ ਹੋਈ, ਤੁਸੀਂ ਭਲੀ ਭਾਂਤ ਹੁਣ ਜਾਣੂ ਹੋ ਗਏ ਹੋ ਵੀ ਚੋਰ ਦਰਵਾਜ਼ੇ ਨਹੀਂ ਕੁਛ ਨਾ ਕੁਛ ਹੋ ਰਿਹਾ, ਇਹ ਹੋ ਜਾਣਾ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਜਨੀ ਰਾਜਨੀਤੀ ਅਸੀਂ ਜਿੱਦਾਂ ਸੰਘਰਸ਼ ਕਰਦੇ ਪਏ ਆ, ਕਰਦੇ ਰਵਾਂਗੇ ਜੀ।
ਅਸੀਂ ਇਹਨੂੰ ਇਸ ਸੰਘਰਸ਼ ਨੂੰ ਹੁਣ ਪਿੰਡਾਂ ਤੱਕ ਲੈ ਕੇ ਜਾਵਾਂਗੇ, ਹੋਰ ਤੇਜ਼ ਕਰਾਂਗੇ।
ਜੇ ਜੀ ਪੰਜ ਬਾਰ ਮੈਂਬਰਾਂ, ਪੰਜ ਬਾਰ ਕੌਂਸਲ ਮਿਲੇ ਆ, ਕਿਹੜੀ ਕਿਹੜੀ ਬਾਰ ਕੌਂਸਲ ਦੇ?
ਉਹ ਬਲਾਚੌਰ ਬਾਰ ਜੀ, ਗੜਸ਼ੰਕਰ ਬਾਰ, ਨਵਾਂ ਸ਼ਹਿਰ ਬਾਰ, ਰੂ- ਰੂਪਨਗਰ ਬਾਰ ਔਰ ਹੁਸ਼ਿਆਰਪੁਰ ਬਾਰ, ਪੰਜਾਂ ਬਾਰਾਂ ਦੇ ਪ੍ਰਧਾਨ ਜਿਹੜੇ ਆ ਇਸ ਗੱਲ ਨਾਲ ਸਹਿਮਤ ਆ ਕਿ ਇਹਨੂੰ ਨਾ ਤੋੜਿਆ ਜਾਵੇ।
ਇਸ ਤੋਂ ਪਹਿਲਾਂ ਰੋੜੀ ਨੂੰ ਵੀ ਤੁਸੀਂ ਮਿਲੇ ਸੀਗੇ?
ਬਿਲਕੁਲ, ਰੋੜੀ ਨੂੰ ਮਿਲ ਕੇ ਅਸੀਂ ਪੰਜਾਂ ਪ੍ਰਧਾਨਾਂ ਨੇ ਇੱਕ ਜੁਆਇੰਟ ਮੈਮੋਰੰਡਮ ਦਿੱਤਾ ਸੀ ਔਰ ਉਹਨਾਂ ਨੇ ਵੀ ਬਿਲਕੁਲ ਅਵੇਅਰਨੈਸ ਇਹ ਦਿਖਾਈ ਸੀ ਵੀ ਜਿਵੇਂ ਕੁਝ ਹੋ ਹੀ ਨਹੀਂ ਰਿਹਾ, ਮਤਲਬ ਜਦੋਂ ਤੋਂ ਇਹ ਸਮਝ ਲਾ ਵੀ ਸਾਰੇ ਦੇ ਸਾਰੇ ਮਚਲੇ ਬਣੇ ਹੋਏ ਆ।
ਰੋੜੀ ਪਹਿਲਾਂ ਵੀ ਤੁਹਾਨੂੰ ਧੋਖਾ ਕਰਕੇ, ਹੁਣ ਵੀ ਤੁਹਾਨੂੰ ਧੋਖਾ ਕਰਕੇ
ਬਿਲਕੁਲ, ਜਿ- ਜਿ- ਜਿਸ ਢੰਗ ਨਾਲ ਇਹ ਗੱਲਾਂ ਹੋ ਰਹੀਆਂ, ਮੈਂ ਕਹਿੰਦਾ ਮਚਲੇ ਬਣੇ ਹੋਏ ਆ ਲੋਕਾਂ ਨਾਲ ਧੋਖਾ ਕਰਨ ਲਈ। ਸਾਡੇ ਨਾਲ ਧੋਖਾ ਨਹੀਂ ਹੋ ਰਿਹਾ, ਇਹ ਉਹਨਾਂ ਲੋਕਾਂ ਨਾਲ ਧੋਖਾ ਹੋ ਰਿਹਾ ਜਿਨ੍ਹਾਂ ਨੇ ਜੈ ਕਿਸ਼ਨ ਰੋੜੀ ਨੂੰ ਅਹ, ਕੁਰਸੀ ਤੇ ਬਿਠਾਇਆ, ਜਿਨ੍ਹਾਂ ਨੇ ਐਮਐਲਏ ਬਣਾਇਆ ਉਹਨੂੰ।
ਇਸ ਮੁੱਦੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਜਾਓਗੇ ਜੀ?
ਹੁਣ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜੀ, ਨਹੀਂ ਤੇ ਫਿਰ ਵੱਡਾ ਸੰਘਰਸ਼ ਕਰਾਂਗੇ, ਕੋਸ਼ਿਸ਼ ਕਰਾਂਗੇ ਸਰਕਾਰ ਆਪ ਆਵੇ।
ਆਏ ਸੀ ਜਿੰਪਾ ਜੀ ਦੇ ਮੰਗ ਪੱਤਰ ਦੇਣ, ਕੀ ਗੱਲਬਾਤ ਹੋਈ ਪੂਰੀ?
ਭਾਈ ਕੁਛ ਨਹੀਂ ਆ, ਜੇ ਭਾਈ ਨੇ ਫੋਨ ਵੀ ਕੀਤਾ ਜੈ ਕਿਸ਼ਨ ਰੋੜੀ ਜੀ ਨੂੰ, ਉਹਨਾਂ ਨੇ ਬੜੇ ਸਪਾਸ ਤੇ ਸਪਸ਼ਟ ਲਫ਼ਜ਼ਾਂ 'ਚ ਦੱਸ ਦਿੱਤਾ ਕਿ ਜਿਹੜਾ ਗੜਸ਼ੰਕਰ ਆ ਉਹ ਅਨੰਦਪੁਰ ਸਾਹਿਬ ਨਾਲ ਜਾਊਗਾ। ਪਰ ਇਹ ਰੋੜੀ ਸਾਹਿਬ ਦੇ ਪੰਜਾਬ ਸਰਕਾਰ ਦੇ ਦਿਮਾਗ ਦਾ ਇੱਕ ਵਹਿਮ ਆ। ਜੇ ਇਹੋ ਜਿਹਾ ਸਟੈਪ ਲਿਆ ਗਿਆ, ਇਹਨਾਂ ਦੇ ਇਹਨਾਂ ਨੂੰ ਕਨਸੀਕੁਐਂਸਸ ਭੁਗਤਣੇ ਪੈਣੇ ਆ। ਜੇ ਅੱਜ ਅਸੀਂ ਇਹਨਾਂ ਦੇ ਘਰਾਂ ਤੱਕ ਆਏ ਆ, ਕੱਲ ਨੂੰ ਅਸੀਂ ਚੰਡੀਗੜ੍ਹ ਤੇ ਜਾ ਕੇ ਜਾਣ ਲਈ ਵੀ ਆਪਾਂ ਪਿੱਛੇ ਨਹੀਂ ਹਟਾਂਗੇ। ਤੇ ਪਰ ਅਸੀਂ ਇੱਕ ਵਾਰ ਕਹਿਤਾ ਕਿ ਜਿਹੜਾ ਗੜਸ਼ੰਕਰ ਏਰੀਆ ਆਪਣੇ ਜੋ ਨਹੀਂ ਕੱਟ ਹੋਣ ਦੇਣਾ ਤੇ ਨਹੀਂ ਕੱਟ ਹੋਣ ਦੇਣਾ। ਸਾਨੂੰ ਇਹ ਪ੍ਰੋਟੈਸਟ ਭਾਵੇਂ ਫਿਰ ਜਿਵੇਂ ਪਹਿਲਾਂ ਕਹਿੰਦੇ ਕਿਸਾਨ ਅੰਦੋਲਨ ਚੱਲੇ, ਇਹਨਾਂ ਦੀ ਅੱਗੇ ਕੋਠੀਆਂ ਦੇ ਅੱਗੇ ਪੱਕੇ ਧਰਨੇ ਵੀ ਲਾਣੇ ਪਏ, ਆਪਾਂ ਉਹਦੇ ਲਈ ਵੀ ਤਿਆਰ ਆ।
ਅਗਲਾ ਅਗਲਾ ਰਣਨੀਤੀ ਕੀ ਹੋਏਗੀ ਆਪਣੀ?
ਅਗਲੀ ਰਣਨੀਤੀ ਭਾਜੀ ਜੋ ਸਾਡੀ ਪੂਰੀ ਬਾਰ ਬਹਿ ਕੇ ਕਰੇਗੀ ਡਿਸਾਈਡ। ਕੱਲ ਨੂੰ ਐਮਪੀ ਸਾਹਿਬ ਦੇ ਵੀ ਜਾਵਾਂਗੇ, ਜੇ ਕੋਈ ਵਧੀਆ ਜਵਾਬ ਮਿਲੂਗਾ ਤਾਂ ਠੀਕ ਆ, ਨਹੀਂ ਤਾਂ ਗੁਰਪੁਰਬ ਆ ਰਿਹਾ, ਗੁਰਪੁਰਬ ਤੇ ਹੀ ਜੋ ਬਾਬੇ ਨਾਨਕ ਦੀ ਮਰਜ਼ੀ ਹੋਊਗੀ ਫਿਰ ਦੇਖੀ ਜਾਊਗੀ।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਕਿ ਜਿੰਪਾ ਜੀ ਨੂੰ ਮੰਗ ਪੱਤਰ ਦੇਣ ਆਏ?
ਦੇਖੋ, ਬਹੁਤ ਹੀ ਸ਼ਰਮ ਵਾਲੀ ਗੱਲ ਆ, ਬਹੁਤ ਹੀ ਨਲਾਇਕੀ ਵਾਲੀ ਗੱਲ ਆ। ਇੱਕ ਸਾਡਾ ਮੌਕੇ ਦਾ ਐਮਐਲਏ ਹੋਵੇ, ਰੂਲਿੰਗ ਪਾਰਟੀ ਦਾ ਐਮਐਲਏ ਹੋਵੇ, ਸਪੀਕਰ ਫੋਨ ਤੇ ਉਹ ਫੋਨ ਤੇ ਗੱਲ ਕਰ ਰਿਹਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਦੇ ਨਾਲ, ਔਰ ਡਿਪਟੀ ਸਪੀਕਰ ਨੇ ਸ਼ਰੇਆਮ ਇਹ ਗੱਲ ਕਹਿਤੀ ਆ। ਉਹਨੇ ਬਿਲਕੁਲ ਵੀ ਗੁਰੇਜ਼ ਨਹੀਂ ਕੀਤਾ ਇਹ ਗੱਲ ਕਹਿਣ ਤੋਂ, ਉਹਨੇ ਮਿੰਟ ਦੋ ਲਾਏ। ਬਾਅਦ ਦੇ ਵਿੱਚ ਸਾਨੂੰ ਇਹ ਕਹਿ ਰਹੇ ਜੀ ਉਹਨੇ ਤਾਂ ਹਾਸੇ ਨਾਲ ਗੱਲ ਕੀਤੀ ਆ। ਉਹਨੇ ਸ਼ਰੇਆਮ ਇਹ ਗੱਲ ਕਹੀ ਆ ਜੀ ਵੀ ਜਿੰਪਾ ਸਾਹਿਬ ਚਲਾ ਗਿਆ ਗੜ੍ਹਸ਼ੰਕਰ ਅਨੰਦਪੁਰ ਸਾਹਿਬ ਦੇ ਨਾਲ। ਇਸ ਤੋਂ ਬਾਅਦ ਹੋਰ ਕੀ ਰਹਿ ਗਿਆ? ਇਹੋ ਜਿਹੇ ਨੁਮਾਇੰਦਿਆਂ ਤੋਂ ਅਸੀਂ ਕੀ ਉਮੀਦ ਰੱਖਦੇ ਆ? ਹੁਸ਼ਿਆਰਪੁਰ ਜ਼ਿਲ੍ਹੇ ਦਾ ਐਮਪੀ ਇਹਨਾਂ ਦਾ ਆਪਣਾ ਹੋਵੇ, ਸੱਤ ਐਮਐਲਏ ਇਹਨਾਂ ਦੇ ਆਪਣੇ ਹੋਣ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਹਿਸਾਬ ਕਿਹਨਾਂ ਦਾ ਦੇਣਾ।
ਇੱਕ ਪਾਸੇ ਕਹਿ ਰਹੇ ਕਿ ਨਹੀਂ ਕੋਈ ਏਦਾਂ ਦੀ ਗੱਲਬਾਤ ਨਹੀਂ ਹੈਗੀ, ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਜੋ ਰੋੜੀ ਸਾਹਿਬ ਨੇ ਗੱਲ ਕਰਦਾ ਮਤਲਬ ਸਰਕਾਰ ਦੀ ਮਿਲੀ ਭੁਗਤ ਚੱਲ ਰਹੀ ਹੈ।
ਬਿਲਕੁਲ, ਰੋੜੀ ਸਾਹਿਬ ਨੇ ਬਿਲਕੁਲ ਸਟੈਂਪ ਲਾਤੀ ਆ। ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਆ ਵੀ ਜਿੰਪਾ ਸਾਹਿਬ, ਗੜ੍ਹਸ਼ੰਕਰ ਚਲਾ ਗਿਆ ਅਨੰਦਪੁਰ ਸਾਹਿਬ ਦੇ ਕੋਲ, ਹੋਰ ਅਸੀਂ ਕੁਝ ਨਹੀਂ ਕਰ ਸਕਦੇ। ਇੱਥੋਂ ਕਲੀਅਰ ਗੱਲ ਪਤਾ ਲੱਗਦੀ ਆ ਵੀ ਇਹ ਸਾਰੇ ਜਿਹੜੀਆਂ ਇੱਕੋ ਥੈਲੇ ਦੀਆਂ ਤੇ ਬਿੱਲੀਆਂ ਆ, ਚੱਟੀ ਬੱਟੀ ਆ, ਕਿਸੇ ਨੂੰ ਕਿਸੇ ਦਾ ਕੋਈ ਮਤਲਬ ਨਹੀਂ। ਇਹਨਾਂ ਨੇ ਜ਼ਿਲ੍ਹਾ ਜਿਹੜਾ ਨਵਾਂ ਅਨਾਉਂਸ ਕਰਨਾ ਬਾਕੀ ਰਹਿ ਗਿਆ, ਬਾਕੀ ਸਾਰਾ ਕੁਝ ਹੋ ਗਿਆ ਜੀ।
ਸਰ, ਅੱਜ ਵਕੀਲ ਭਾਈ ਸਾਹਿਬ ਕਰ ਰਹੇ ਆ, ਮੁਜ਼ਾਹਰਾ ਹੋ ਰਿਹਾ ਜੀ ਅੱਜ ਪੂਰੇ ਬਾਰ ਕੌਂਸਲ ਵੱਲੋਂ।
ਦੇਖੋ, ਨੋ ਡਾਊਟ ਵੀ ਜਿਹੜਾ ਸਾਡੀ ਬਾਰ ਕੌਂਸਲ ਦਾ ਹੁਸ਼ਿਆਰਪੁਰ ਦੀ ਦਾ ਪੱਖ ਹੈ, ਉਹ ਆਪਣੀ ਜਗ੍ਹਾ ਦੇ ਉੱਤੇ ਆਪਣੇ ਪਾਰਟ ਦੇ ਨਾਲ ਗੱਲ ਕਰ ਰਹੇ ਆ ਔਰ ਮੇਰੇ ਕੋਲ ਇਕੱਠੇ ਹੋ ਕੇ ਆਏ ਆ। ਮੈਂ ਸਾਰਿਆਂ ਦਾ ਬਹੁਤ ਮਾਣ ਕਰਦਾ, ਸਤਿਕਾਰ ਕਰਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਨਾਲ ਅੱਛੀ ਗੱਲ ਕੀਤੀ ਹੈ। ਲੇਕਿਨ ਇਹਨਾਂ ਦੀ ਜਿਹੜੀ ਗੱਲ ਆ, ਸਰਕਾਰ ਤੱਕ ਪਹੁੰਚਾਉਣਾ ਮੇਰੀ ਜ਼ਿੰਮੇਵਾਰੀ। ਉਹਨਾਂ ਨੇ ਆਪਣਾ ਮੈਮੋਰੈਂਡਮ ਦਿੱਤਾ, ਉਸ ਮੈਮੋਰੈਂਡਮ ਨੂੰ ਸਰਕਾਰ ਤੱਕ ਮੈਂ ਜ਼ਰੂਰ ਪਹੁੰਚਾਵਾਂਗਾ। ਸਰਕਾਰ ਦੇ ਫੈਸਲੇ ਦੇ ਵਿੱਚ ਮੈਂ ਇਹ ਗੱਲ ਕੋ- ਕੋਸ਼ਿਸ਼ ਕਰਾਂਗਾ ਮੇਰੇ ਹੁਸ਼ਿਆਰਪੁਰ ਨੂੰ ਛੋਟਾ ਨਾ ਕਰੇ। ਲੇਕਿਨ ਮੈਂ ਤਾਂ ਗੱਲ ਕਰਾਂਗਾ ਨਾ ਜੀ, ਮੈਂ ਆਪਣੇ ਪਾਰਟ ਦੇ ਤੌਰ ਤੇ ਗੱਲ ਕਰਾਂ।
ਸਰ, ਕਿੰਨਾ ਟਾਈਮ ਹੂੰ ਹੂੰ ਕਿੰਨਾ ਕੁ ਟਾਈਮ ਲੱਗ ਜਾਏਗਾ ਇਹਨੂੰ?
ਸਰ, ਸਰਕਾਰ ਦਾ ਪਾਰਟ ਹੈ ਔਰ ਇਹਦੇ ਵਿੱਚ ਫੈਸਲੇ ਹੁੰਦੇ ਆ ਸਰਕਾਰ ਦੇ, ਇਹਦੇ ਬਹੁਤ ਸਾਰੇ ਮਹਿਕਮੇ ਸ਼ਾਮਿਲ ਹੁੰਦੇ ਆ। ਇਹਦੇ ਵਿੱਚ ਸਾਰੇ ਮਹਿਕਮਿਆਂ ਦੇ ਬਕਾਇਦਾ ਉਹਨਾਂ ਦੀ ਸਹਿਮਤੀ, ਉਹਨਾਂ ਦਾ ਹੋਰ ਬੜਾ ਲੰਬਾ ਪ੍ਰੋਸੀਜਰ ਹੁੰਦਾ ਕਿਸੇ ਨੂੰ ਜ਼ਿਲ੍ਹਾ ਬਣਾਉਣਾ। ਤਾਂ ਸਰਕਾਰ ਉੱਤੇ ਕੰਮ ਕਰ ਰਹੀ ਆ। ਮੈਂ ਆਪਣੇ ਵੱਲੋਂ ਇਹਨਾਂ ਦਾ ਮੈਮੋਰੈਂਡਮ ਸਰਕਾਰ ਤੱਕ ਪਹੁੰਚਾਵਾਂਗਾ।
Thank you.
ਤਾਂ ਰੋੜੀ ਸਾਹਿਬ ਦੀ ਗੱਲ ਹੋਈ ਸੀ, ਕੀ ਕਿਹਾ ਗਿਆ ਉਹਨਾਂ ਵੱਲੋਂ ਜੀ?
ਰੋੜੀ ਸਾਹਿਬ ਨੇ ਤਾਂ ਕੁਝ ਨਹੀਂ ਉਹਨਾਂ ਕਿਹਾ, ਹਾਲੇ ਤੱਕ ਸਰਕਾਰ ਵੱਲੋਂ ਕੋਈ ਇਦਾਂ ਦਾ ਬਿਆਨ ਹੀ ਨਹੀਂ ਆਇਆ।
ਪਰ ਇੱਕ ਮਜ਼ਾਕ ਦੀ ਗੱਲ ਕੀਤੀ ਗਈ ਜੀ ਵਿੱਚ।
ਨਹੀਂ, ਮਜ਼ਾਕ ਦੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਉਹਨਾਂ ਨੇ ਕੋਈ ਮਜ਼ਾਕ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਸਿੰਪਲੀ ਇਹ ਗੱਲ ਕੀਤੀ ਵੀ ਆਪਾਂ ਹਾਲੇ ਤੱਕ ਐਜੀਟੇਸ਼ਨ ਚਾਲੂ ਕਰਤੀ ਹੈ, ਕਿਆ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਕੋਈ ਬਿਆਨ ਹੈ ਇਹਦੇ ਤੇ ਵੀ ਉਹਨੂੰ ਆਪਾਂ ਜਿਹੜਾ ਬਣਾਉਣ ਜਾ ਰਹੇ ਜਾਂ ਕੋਸ਼ਿਸ਼ ਕੋਸ਼ਿਸ਼ ਕਰਤਾ ਜਾਂ ਜਾਂ ਸਰਕਾਰ ਨੇ ਉੱਤੇ ਪੱਕਾ ਫੈਸਲਾ ਲਿਆ? ਹਾਲੇ ਤੱਕ ਉਹਦੀ ਕੋਈ ਐਡੀ ਉਹਨਾਂ ਨੇ ਅ, ਉਹਨਾਂ ਨੇ ਇਸ ਹਿਸਾਬ ਨਾਲ ਗੱਲ ਕੀਤੀ। ਅਦਰਵਾਈਜ਼ ਉਹਨਾਂ ਨੇ ਕੋਈ ਇਦਾਂ ਦੀ ਮਜ਼ਾਕ ਵਾਲੀ ਗੱਲ ਜਾਂ ਉਹਨਾਂ ਨੇ ਨਹੀਂ ਕਿ ਕੌਣ। ਦੇਖੋ, ਬਾਰ ਕੌਂਸਲ ਦੇ ਨਾਲ ਤਾਂ ਹਮੇਸ਼ਾ ਹਰੇਕ ਆਦਮੀ ਬੜੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਇਹਨੂੰ ਥੋੜਾ ਮਤਲਬ ਕਿ ਸਾਡੇ ਸਰਕਾਰ ਵੱਲੋਂ ਤਾਂ ਕਿਸੇ ਦਾ ਬਿਆਨ ਹੀ ਹੈ ਨਹੀਂ ਕਰਨਾ ਆ ਉਹਨਾਂ ਨੇ।
ਪਰ ਦੋ ਤਿੰਨ ਦੀ ਸਟ੍ਰਾਈਕ ਕੀਤੀ ਸੀ ਵਕੀਲ ਸਾਹਿਬਾਨਾਂ ਨੇ, ਤਾਂ ਜਿੱਥੇ ਲੋਕ ਵੀ ਖੱਜਲ ਖੁਆਰ ਹੋ ਰਹੇ ਆ, ਤਾਂ ਕਿੰਨੀ ਕੁ ਉਮੀਦ ਲਗਾ ਸਕਦੇ ਕਿ ਕਿੰਨੀ ਜਲਦੀ ਇਹਦਾ ਹੱਲ ਹੋ ਸਕਦਾ ਜੀ ਫਿਰ?
ਕੱਲ੍ਹ ਵੀ ਹੈਗੀ ਆ।
ਇਹਦਾ ਡੈਫੀਨੇਟਲੀ ਹੈ, ਸਰਕਾਰ ਦੇ ਪਾਰਟ ਤੱਕ ਇਹ ਇਹਨੂੰ ਪਹੁੰਚਾ ਰਹੇ। ਇਹਨਾਂ ਦੇ ਮੈਮੋਰੈਂਡਮ ਵੀ ਖੁਦ ਵੀ ਦੇ ਕੇ ਆਏ ਆ, ਗੜਸ਼ੰਕਰ ਵੀ ਸਾਰੀ ਬਾਰ ਕੌਂਸਲ ਮਿਲ ਕੇ ਆਈ ਜਾ ਕੇ। ਇਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਡੈਫੀਨੇਟਲੀ ਪਹੁੰਚਦੀਆਂ ਪਈਆਂ ਰੋਜ਼ ਦੇ ਰੋਜ਼।
Thank you.